ਸਤਿ ਸ਼੍ਰੀ ਅਕਾਲ ਜੀ ਪ੍ਰੋਗਰਾਮ ਬੋਲਦਾ ਪੰਜਾਬ ਵਿੱਚ ਤੁਹਾਡਾ ਸਵਾਗਤ ਮੈਂ ਗੁਰਮੁਖ ਸਿੰਘ ਰੁਪਾਣਾ ਪ੍ਰੋਗਰਾਮ ਬੋਲਦਾ ਪੰਜਾਬ ਚ ਅੱਜ ਗੱਲ ਕਰਾਂਗੇ ਕਿ ਮੈਂਬਰ ਪਾਰਲੀਮੈਂਟ ਅਮਰਤਪਾਲ ਸਿੰਘ ਜੋ ਇਸ ਸਮੇਂ ਦਿਬਰੂਗੜ੍ਹ ਜੇਲ੍ਹ ਚ ਬੰਦਾ ਹੈ ਉਹਨਾਂ ਦੀ ਰਿਹਾਈ ਜਾਂ ਫਿਰ NSA ਖਤਮ ਕਰਨ ਦੇ ਲਈ ਅੱਜ ਉਹਨਾਂ ਦੀ ਲੀਗਲ ਟੀਮ ਸੁਪਰੀਮ ਕੋਰਟ ਪੁੱਜੀ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ ਹੈ ਸੋ ਇਹ ਕੀ ਮਾਮਲਾ ਇਸ ਤੇ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਵਕੀਲ ਜੋ ਭਾਈ ਅਮਰਿਤਪਾਲ ਸਿੰਘ ਦੇ ਵਕੀਲ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਸ ਦੇ ਨਾਲ ਹੀ ਅੱਜ ਜੋ ਪੰਜਾਬ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਨੇ ਪਿਛਲੇ ਦਿਨੀ ਸਾਬਕਾ ਮਰਹੂਮ ਗ੍ਰਹਿ ਮੰਤਰੀ ਡਾਕਟਰ ਬੂਟਾ ਸਿੰਘ ਦੇ ਖਿਲਾਫ ਕੁਝ ਸ਼ਬਦਾਵਲੀ ਵਰਤੋਂ ਕੀਤੀ ਸੀ ਜਿਸ ਨੂੰ ਲੈ ਕੇ ਪੰਜਾਬ ਐਸਐਸਟੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਸੂ ਮੋਟੋ ਨੋਟਿਸ ਲੈਂਦੇ ਆ ਕਾਰਵਾਈ ਕੀਤੀ ਸੀ ਉਹਨਾਂ ਦੇ ਖਿਲਾਫ ਕਪੂਰਥਲਾ ਚ ਪਰਚਾ ਵੀ ਦਰਜ ਹੋ ਚੁੱਕਿਆ ਹੈ ਸੋ ਅੱਜ ਕਮਿਸ਼ਨ ਨੇ ਉਹਨਾਂ ਨੂੰ ਬੁਲਾਇਆ ਸੀ ਲਿਖਤੀ ਤੌਰ ਤੇ ਜਵਾਬ ਦੇਣ ਦੇ ਲਈ ਸੋ ਕੀ ਜਵਾਬ ਦਿੱਤਾ ਕਿਹੜੇ ਦਿੱਤਾ ਕੌਣ ਪੁੱਜਿਆ ਇਸ ਤੇ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਗੱਲ ਮੈਂਬਰ ਪਾਰਲੀਮੈਂਟ ਅਮਰਤਪਾਲ ਸਿੰਘ ਦੀ ਮੈਂਬਰ ਪਾਰਲੀਮੈਂਟ ਅਮਰਤਪਾਲ ਸਿੰਘ ਜਿਸ ਦੇ ਖਿਲਾਫ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਹੋਇਆ ਇਸ ਸਮੇ ਉਹ ਦਿਬੜੂ ਗੇਟ ਇਸ ਸਮੇ ਉਹ ਦਿਬੜੂਗੜ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਹਨਾਂ ਦੀ ਲੀਗਲੀ ਟੀਮ ਜੋ ਮੈਂਬਰ ਪਾਰਲੀਮੈਂਟ ਆਪਰਤਪਾਲ ਸਿੰਘ ਦੀ ਲੀਗਲੀ ਟੀਮ ਹੈ ਉਹ ਉਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਪੁੱਜੀ ਹੈ ਸੋ ਮਾਮਲਾ ਕੀ ਹੈ ਸੁਪਰੀਮ ਕੋਰਟ ਦੇ ਵਿੱਚ ਦਲੀਲ ਕੀ ਦਿੱਤੀ ਗਈ ਹੈ ਤੇ ਉਹਨਾਂ ਦੇ ਐਨਐਸਏ ਖਤਮ ਹੋਣਾ ਚਾਹੀਦਾ ਕਿਉਂ ਹੋਣਾ ਚਾਹੀਦਾ ਸੋ ਕਿਦਾਂ ਦੀਆਂ ਦਲੀਲਾਂ ਰੱਖੀਆਂ ਗਈਆਂ ਨੇ ਜੋ ਉਹਨਾਂ ਦੇ ਲੀਗਲੀ ਟੀਮ ਹੈ ਵਕੀਲ ਸਾਹਿਬ ਵੱਲੋਂ ਸੋ ਸਾਡੇ ਨਾਲ ਉਹਨਾਂ ਦੇ ਐਡਵੋਕੇਟ ਜੋ ਲੀਗਲੀ ਟੀਮ ਦੇ 파ਟਨ ਨੇ ਸਾਡੇਆਂ ਜੁੜ ਚੁੱਕੇ ਨੇ ਮਾਨ ਸਾਹਿਬ ਤੁਹਾਡਾ ਸਵਾਗਤ ਹੈ ਜੀ ਹਾਂ ਜੀ ਸੱਚ ਕਹਿੰਦੇ ਐ ਮਾਨ ਸਾਹਿਬ ਜਿਹੜਾ ਤੁਸੀਂ ਪਟੀਸ਼ਨ ਪਾਈ ਆ ਸੁਪਰੀਮ ਕੋਰਟ ਦੇ ਵਿੱਚ ਕੀ ਤੁਸੀਂ ਪੱਕੀ ਰੱਖਿਆ ਆਪਣਾ ਦੇਖੋ ਜੀ ਜੋ ਉਹਨਾਂ ਨੇ ਸਰਕਾਰ ਨੇ ਗਰਾਊਂਡ ਲਏ ਨੇ 3rd ਟਾਈਮ ਵਾਲਾ ਸੇ ਲਗਾਉਣ ਦੇ ਲਈ ਉਹ ਅਸੀਂ ਗਰਾਊਂਡ ਕੱਲਾ ਕੱਲਾ ਗਰਾਊਂਡ ਅਸੀਂ ਉਹਨੂੰ ਚੈਲੰਜ ਕਰ ਰਹੇ ਹਾਂ ਉੱਥੇ ਸੁਪਰੀਮ ਕੋਰਟ ਦੇ ਵਿੱਚ ਠੀਕ ਕਿਉਂਕਿ ਗਰਾਊਂਡ ਦੇ ਵਿੱਚ ਜੋ ਐਕਟ ਵੀ ਹੈ ਜੋ ਪ੍ਰੋਸੀਜਰ ਹੈ ਤੇ ਨੈਸ਼ਨਲ ਸਕਿਉਰਿਟੀ ਐਕਟ ਹੈ ਉਹਦਾ ਪ੍ਰੋਸੀਜਰ ਵੀ ਪੱਕਾ ਫਾਲੋ ਨਹੀਂ ਕੀਤਾ ਹਾਂਜੀ ਉਹ ਕੱਲਾ ਕੱਲੇ ਗਰਾਊਂਡ ਅਸੀਂ ਚੈਲੰਜ ਕਰ ਰਹੇ ਹਾਂ ਉੱਥੇ ਕੀ ਲੱਗਦਾ ਕਿ ਉਹ ਪਹਿਲਾਂ ਵੀ ਆਪਾਂ ਹਾਈ ਕੋਰਟ ਵੀ ਗਏ ਹਾਈ ਕੋਰਟ ਤੋਂ ਵੀ ਕੋਈ ਆਪਾਂ ਨੂੰ ਲੱਗਿਆ ਕਿ ਹਾਈ ਕੋਰਟ ਦੇ ਵਿੱਚ ਸੁਣਵਾਈ ਨਹੀਂ ਹੋਈ ਜਾਂ ਸੁਣਵਾਈ ਹੋਈ ਤਾਂ ਉੱਥੇ ਜਿਹੜੀਆਂ ਦਲੀਲਾਂ ਨਹੀਂ ਮੰਨੀਆਂ ਗਈਆਂ ਪਟੀਸ਼ਨਾਂ ਖਾਰਜ ਹੋਈਆਂ ਤਾਂ ਹੁਣ ਕੀ ਸੁਪਰੀਮ ਕੋਰਟ ਦੇ ਵਿੱਚ ਲੱਗਦਾ ਕਿ ਜਿਹੜੀਆਂ ਦਲੀਲਾਂ ਆਪਾਂ ਰੱਖ ਰਹੇ ਹਾਂ ਪੁਕਤਾ ਸਬੂਤ ਆਪਣੇ ਕੋਲ ਹੈ ਕਿ ਲੱਗਦਾ ਕਿ ਆਪਣੀ ਜਿਹੜੀ ਪਟੀਸ਼ਨ ਨੂੰ ਸਬਮਿਟ ਹੋ ਸਕਦੀ ਹੈ ਹਾਂ ਜੀ ਬਿਲਕੁਲ ਜੀ ਜੋ ਜੋ ਪਹਿਲੀ ਐਨਐਐਐਲ ਲੱਗੀ ਸੀਗੀ ਉਹ ਤਾਂ ਭਾਈ ਅਮਰਪਾਲ ਸਿੰਘ ਜੀ ਨੇ ਚੈਲੰਜ ਹੀ ਨਹੀਂ ਕੀਤੀ ਕਿਸੇ ਕੋਰਟ ਦੇ ਵਿੱਚ ਹੂੰ ਜੋ ਦੂਸਰੀ ਵਾਰ ਜੋ ਐਨਐਸਏ ਲੱਗੀ ਸੀ ਉਹ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਉਚਾਰਨ ਕੀਤਾ ਸੀਗਾ ਹੂੰ ਜੀ ਬਟ ਉਹ ਹਾਲੇ ਸਟਿਲ ਪੈਂਡਿੰਗ ਹੈ ਕਿਉਂਕਿ ਉਹਦਾ ਸਾਲ ਵੀ ਕੰਪਲੀਟ ਹੋ ਗਿਆ ਤੇ ਨਵੀਂ ਐਨਐਸਏ ਦੁਬਾਰਾ ਲੱਗ ਗਈ ਥਰਡ ਟਾਈਮ ਬਟ ਹਾਲੇ ਉਹ ਪੈਂਡਿੰਗ ਹੈ ਸੋ ਇਸ ਕਰਕੇ ਅਸੀਂ ਇਸ ਵਾਰੀ ਡਾਇਰੈਕਟਲੀ ਸੁਪਰੀਮ ਕੋਰਟ ਅਪਰਚ ਕਰ ਰਹੇ ਹਾਂ ਜੀ ਤੇ ਉਹਦੇ ਵਿੱਚ ਅਸੀਂ ਸਾਨੂੰ ਪੂਰੀ ਆਸ ਹੈ ਕਿਉਂਕਿ ਉਹਦੇ ਵਿੱਚ ਅਸੀਂ ਕੀ ਜੋ ਪੁਆਇੰਟ ਹੈਗਾ ਸਾਡਾ ਉਹ ਇਹ ਹੈ ਕਿ ਜਿਹੜਾ ਰਾਈਟ ਟੂ ਫ੍ਰੀडम ਹੈ ਉਹ ਸਾਡਾ ਫੰਡਾਮੈਂਟਲ ਰਾਈਟ ਹੈ ਹੂੰ ਨਾ ਤਾਂ ਦੱਸਣਾ ਚਾਹੁੰਦਾ ਕਿ ਜਿਹੜੀ ਐਨਐਸਏ ਦੇ ਅੰਦਰ ਜਿਹੜੀ ਪ੍ਰੀਵੈਂਟਿਵ ਡਿਟੇਨਸ਼ਨ ਹੁੰਦੀ ਹੈ ਇਹ ਟੋਟਲੀ ਪੋਲੀਟੀਕਲ ਡਿਟੇਨਸ਼ਨ ਹੁੰਦੀ ਹੈ ਪੋਲੀਟੀਕਲੀ ਸਾਨੂੰ ਕਿਸੇ ਕੋਰਟ ਨੇ ਰਿਟੇਨ ਨਹੀਂ ਕੀਤਾ ਜੀ ਸਾਨੂੰ ਕਿਸੇ ਜੁਡੀਸ਼ਰੀ ਨੇ ਰਿਟੇਨ ਨਹੀਂ ਕੀਤਾ ਅਸੀਂ ਪ੍ਰੀਵੈਂਟਿਵ ਡਿਟੇਨਸ਼ਨ ਦੇ ਵਿੱਚ ਹਾਂ ਜੋ ਕਿ ਟੋਟਲੀ ਪੋਲੀਟੀਕਲ ਹੈ ਹਮ ਸੋ ਅਸੀਂ ਇਹਨਾਂ ਗਰਾਉਂਡਸ ਨੂੰ ਚੈਲੰਜ ਕਰ ਰਹੇ ਹਾਂ ਥੈਟਿਕ ਜੋ ਸਾਡੇ ਅਗੇਂਸਟ ਕੁਐਲੀਫਿਕੇਸ਼ਨ ਨਹੀਂ ਹੈਗੀ ਇਸ ਤਰ੍ਹਾਂ ਸਾਨੂੰ ਤੁਸੀਂ ਸਾਰੀ ਉਵੇਂ ਸਾਨੂੰ ਪੋਲੀਟੀਕਲ ਰੀਟੈਂਸ਼ਨ ਵਿੱਚ ਹੀ ਰੱਖੋਗੇ ਜੀ ਫਿਰ ਇਸ ਕਰਕੇ ਡਰੈਕਟ ਅਸੀਂ ਅਪਰੋਚ ਕਰ ਰਹੇ ਹਾਂ ਸੁਪਰੀਮ ਕੋਰਟ ਦੇ ਵਿੱਚ ਜੀ ਅੱਛਾ ਮਾਨ ਸਾਹਿਬ ਜਿਹੜੀ ਆਪਾਂ ਹਾਈ ਕੋਰਟ ਦਲੀਲ ਦਿੱਤੀ ਸੀ ਤੇ ਹੁਣ ਸੁਪਰੀਮ ਕੋਰਟ ਕੀ ਦੋਨੋਂ ਦਲੀਲਾਂ ਸੇਮ ਹੈ ਜਾਂ ਕੋਈ ਵੱਖ-ਵੱਖ ਕੋਈ ਫਰਕ ਹੈ ਉਹਦੇ ਵਿੱਚ ਨਹੀਂ ਨਹੀਂ ਬਹੁਤ ਫਰਕ ਹੈ ਜੀ ਬਿਲਕੁਲ ਅਲੱਗ ਦਲੀਲਾਂ ਨੇ ਹੂੰ ਬਿਲਕੁਲ ਡਿਫਰੈਂਟ ਨੇ ਕਿ ਲੱਗਦਾ ਕਿ ਜਿਹੜੀ ਸਾਪਾਂ ਹਾਈ ਕੋਰਟ ਦਲੀਲ ਦਿੱਤੀ ਹੈ ਉਹ ਕਮਜ਼ੋਰ ਸੀ ਜਾਂ ਆਪਾਂ ਪੂਰੀ ਦਲੀਲ ਨਹੀਂ ਰੱਖ ਸਕੇ ਜਾਂ ਉਹ ਸਮਾਂ ਪੂਰਾ ਪੁਖਤਾ ਨਹੀਂ ਸੀਗਾ ਇਸ ਕਰਕੇ ਆਪਣੀ ਸੁਣਵਾਈ ਜਿਹੜੀ ਲੇਟ ਹੋ ਰਹੀ ਹੈ ਜਾਂ ਪਟੀਸ਼ਨ ਲੇਟ ਹੋ ਰਹੀ ਹੈ ਏ ਬਿਕੋਜ਼ ਦਲੀਲ ਕਲਜੂਰ ਇਹ ਤਕਰੀਬ ਵਾਲਾ ਸਵਾਲ ਨਹੀਂ ਹੈ ਜਦੋਂ ਐਨਐਸਏ ਲੱਗਦੀ ਹੈ ਫਰੈਸ਼ ਐਨਐਸਏ ਲਗਾ ਲਗਾਉਂਦੇ ਨੇ ਫਰੈਸ਼ ਆਰਡਰ ਪਾਸ ਹੁੰਦਾ ਆ ਹਰ ਵਾਰੀ ਵੱਖਰੇ ਗਰਾਊਂਡ ਲੈ ਜਾਂਦੇ ਨੇ ਸਰਕਾਰ ਵੱਲੋਂ ਜੋ ਤੀਸਰੀ ਵਾਰ ਐਨਐਸਏ ਲੱਗੀ ਹੈ ਇਹਦੇ ਵਿੱਚ ਵੱਖਰੇ ਗਰਾਊਂਡ ਲੈ ਕੇ ਆਨੇ ਜੋ ਦੂਸਰੀ ਵਾਰ ਲੱਗੀ ਸੀ ਵੱਖਰੇ ਟਾਣ ਲੈ ਕੇ ਸੀ ਜੀ ਪਹਿਲੀ ਵਾਰ ਹੋਰ ਵੱਖਰੇ ਸੀਗੇ ਸੋ ਅਸੀਂ 3rd ਟਾਈਮ ਜੋ ਉਹਨਾਂ ਨੇ ਗਰਾਊਂਡ ਲਏ ਨੇ ਅਸੀਂ ਉਹ ਪਾਰਟਿਕੂਲਰਲੀ ਸਾਰੇ ਗਰਾਊਂਡ ਚੈਲੇਂਜ ਕਰ ਰਹੇ ਹਾਂ ਇਹਦੇ ਵਿੱਚ ਮੇਨ ਜੋ ਵੱਡਾ ਗਰਾਊਂਡ ਲਿਆ ਗਿਆ ਉਹ ਲਿਆ ਗਿਆ ਗੁਰਪ੍ਰੀਤ ਸਿੰਘ ਹਰੀਨਾਮ ਮਟਰ ਕੇਸ ਸੁਮਾਨ ਸਾਹਿਬ ਤੁਹਾਡਾ ਬਹੁਤ-ਬਹੁਤ ਧੰਨਵਾਦ ਇਹ ਸਨ ਐਮਐਮਰ ਪਾਰਲੀਮੈਂਟ ਭਾਈ ਅਮਰਤਪਾਲ ਸਿੰਘ ਦੇ ਜੋ ਲੀਗਲ ਟੀਮ ਹੈ ਉਸ ਲੀਗਲੀ ਟੀਮ ਦੇ ਮੈਂਬਰ ਨੇ ਐਡਵੋਕੇਟ ਹਰਜਿੰਦਰ ਸਿੰਘ ਮਾਨ ਐਡਵੋਕੇਟ ਹਰਜੋਤ ਸਿੰਘ ਮਾਨ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਹੁਣ ਸੁਪਰੀਮ ਕੋਰਟ ਦੇ ਵਿੱਚ ਅਰਜੀ ਦਾਖਲ ਕੀਤੀ ਹੈ ਉਹਦਾ ਗਰਾਉਂਡ ਕੀ ਸੀ ਪਹਿਲਾਂ ਵਾਲੀ ਐਪਲੀਕੇਸ਼ਨ ਦਾ ਕੀ ਗਰਾਉਂਡ ਸੀ ਹਰ ਵਾਰ ਗਰਾਉਂਡ ਚੇਂਜ ਕਿਉਂ ਹੁੰਦੇ ਨੇ ਗਰਾਉਂਡ ਬਦਲਦੇ ਕਿਉਂ ਨੇ ਪੂਰੀ ਜਾਣਕਾਰੀ ਜਿਹੜੀ ਉਹਨਾਂ ਨੇ ਪੂਰੀ ਦਿੱਤੀ ਹੈ ਸੋ ਇਸ ਤੋਂ ਬਾਅਦ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਅੱਜ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪੰਜਾਬ ਐਸਸੀ ਐਸਟੀ ਕਮਿਸ਼ਨ ਦੇ ਅੱਗੇ ਪੇਸ਼ੀ ਸੀ। ਉਹਨਾਂ ਨੂੰ ਪੂਰੀ ਜਾਣਕਾਰੀ ਦੇਣ ਦੇ ਲਈ ਬੁਲਾਇਆ ਗਿਆ ਸੀ। ਪਰ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਨਹੀਂ ਪਹੁੰਚੇ। ਉਹਨਾਂ ਨੇ ਆਪਣੇ ਲੀਗਲੀ ਟੀਮ ਦੇ ਮੈਂਬਰ ਉਹਨਾਂ ਨੂੰ ਭੇਜਿਆ ਤੇ ਉਹਨਾਂ ਨੇ ਜਾ ਕੇ ਸਾਰੀ ਆਪਣੀ ਜਾਣਕਾਰੀ ਦਿੱਤੀ, ਪੱਖ ਰੱਖਿਆ ਔਰ ਨਾਲ ਇਹ ਵੀ ਕਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਤਰਨ ਤਾਰਨ ਜਮਨੀ ਚੋਣ ਤੋਂ ਬਾਅਦ ਕਮਿਸ਼ਨ ਦੇ ਅੱਗੇ ਪੇਸ਼ ਹੋਣਗੇ ਉੱਥੇ ਆਉਣਗੇ ਤੇ ਆ ਕੇ ਆਪਣੀ ਸਾਰੀ ਜਾਣਕਾਰੀ ਰੱਖਣਗੇ ਸੋ ਜਦੋਂ ਇਹਨਾਂ ਦੀ ਲੀਗਲੀ ਟੀਮ ਪੇਸ਼ ਹੋਈ ਉਸ ਸਮੇਂ ਦੀਆਂ ਤਸਵੀਰਾਂ ਉਸ ਸਮੇਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ ਜਦੋਂ ਐਸਐਸਟੀ ਕਮਿਸ਼ਨ ਦੇ ਅੱਗੇ ਪੇਸ਼ ਹੋਈ ਤੁਸੀਂ ਅਪੀਅਰ ਹੋਣਾ ਤੁਹਾਨੂੰ ਕੋਈ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ ਨਹੀਂ ਜੀ ਮੈਂ ਮੈਂ is supposed to give an application on his behalf ki he will be appearing after the tarantaran bai manya thade to pehla koi hor do char vakil mere kol a jande ji sanno assi raja ji walon pesh hoye ha matlab raja ji ne thano koi authority letter ditta authority letter sir as such uh, the this is tusi paye ho re ho toda welcome hai swagat hai ji ਮੈਨੂੰ ਉਹ ਅਥਾਰਟੀ ਲੈਟਰ ਦਿਖਾਓ ਜਿਹੜਾ ਰਾਜ ਜੀ ਨੇ ਤੁਹਾਨੂੰ ਦਿੱਤਾ ਵੀ ਤੁਸੀਂ ਪੇਸ਼ ਹੋਣਾ ਮਤਲਬ ਮੇਰੇ ਕੋਲ ਕੋਈ ਥੋੜ੍ਹ 2-4 ਪਰਸੈਂਟ ਆ ਜਾਂਦੇ ਮੈਂ ਕਿੱਦਾਂ ਮੰਨਾਂ ਕਿ ਉਹਨਾਂ ਨੇ ਅਥਾਰਾਈਜ਼ ਕੀਤਾ ਅਥਾਰਟੀ ਲੈਟਰ ਸੀ ਮੈਂ ਦੇ ਦੇਣਾ ਪਲੀਜ਼ ਕਿ ਮੈਂ ਬਿਫੋਰ 5 ਪੀਐਮ ਤੱਕ ਨਾ ਸਬਮਿਟ ਕਰ ਦੇਣਾ ਸਰ ਬਿਫੋਰ 5 ਪੀਐਮ 5 ਪੀਐਮ ਜੀ ਕੀ ਰਿਪੋਰਟ ਲੈਂਦੇ ਤੁਸੀਂ ਰਿਪੋਰਟ ਸਰ ਐਜ਼ ਆਫ ਨਾਓ ਕੋਈ ਪੱਖ ਲਿਆ ਦਾ ਕੋਈ ਰਿਟਰਨ ਨਹੀਂ ਸਰ ਹਾਂ ਰਾਜਾ ਰਣਜੀਤ ਜੀ ਤਰੰਤਾਰਨ ਬਾਈਪੁਰ ਤੋਂ ਬਾਅਦ ਅਪੀਅਰ ਹੋਣਗੇ ਇਨ ਡਿਟੇਲ 올 द ਕੁਐਸ਼ਨਸ ਵਿਲ ਬੀ ਅਨਸਰਡ 올 ਦਾ ਕੁਰੀਜ਼ 올 ਦਾ ਕਨਸਰਨਸ ਵਿਲ ਬੀ ਐਡਰੈਸਡ ਆਫਟਰ ਦੀ ਤਰੰਤਾਰਨ ਬਾਈਪੁਰ ਤਰੰਤਾਰਨ ਬਾਈਪੁਰ ਜੀ ਮੈਂ ਅਥਾਰਟੀ ਲੈਟਰ ਸਰ ਬਿਕਾਜ਼ ਤੁਸੀਂ ਕਹਿ ਰਹੇ ਹੋ ਮੈਂ ਅਥਾਰਟੀ ਲੈਟਰ ਬਗੈਰ ਮੈਂ ਨਹੀਂ ਪੇਸ਼ ਹੋ ਸਕਦਾ ਨਹੀਂ ਤੁਸੀਂ ਪੇਸ਼ ਹੋਗੇ ਮੈਂ ਤਾਂ ਵੈਲਕਮ ਕਰਤਾ ਤੁਹਾਡਾ ਜੀ ਲੇਕਿਨ ਮੇਰਾ ਹੁਣ ਅਗਲਾ ਸਵਾਲ ਹੈ ਮੇਰੇ ਮਨ ਚ ਆਇਆ ਵੀ ਜੇ ਮੇਰੇ ਕੋਲ ਦੋ ਚਾਰ ਵਕੀਲ ਹੋਰ ਆ ਜਾਂਦੇ ਕੋਈ ਨਹੀਂ ਆਊਗਾ ਸਰ ਸੋਨੋ ਨਮੀ ਬੀਤੇ ਮਨ ਮਿਕ ਕੋ ਕੀ ਇਸ ਗੱਲ ਦਾ ਹੈਗਾ ਵੀ ਯੂ ਆਰ ਅਥੋਰਾਈਜ਼ਡ ਬਾਈ ਹਿਮ ਸਰ ਲਾਈਕ ਆ ਸੈਡ ਇਫ ਯੂ ਵਾਂਟ ਇਟ ਯੈਸ ਅਥੋਰਿਟੀ ਲੈਟਰ ਮੈਂ ਪਲੀਜ਼ ਸਬਮਿਟ ਕਰ ਦੋਨਾ ਸਰ ਤੇ ਬਿਫੋਰ ਫਾਈਨਲ ਪੇਮੈਂਟ ਵੀ ਸਬਮਿਟ ਇਟ ਟੂ ਯੂ 3 ਪੀਐਫ ਵੇਟ 10 3 ਪੀਐਫ ਬਿਫੋਰ 3 ਪੀਐਫ ਸੌਟ ਕਰ ਇਸ ਦੇ ਰਿਗਾਰਡਿੰਗ ਕੁਝ ਹੋਰ ਦੈਟਸ ਆਲ ਸਰ ਬਾਈ ਬਾਸ ਜੀ ਬਸੇ ਕਿਉਂਕਿ ਐਕਟ ਜਿਹੜਾ ਲੱਗ ਚੁੱਕਾ ਹੈ ਜੀ ਇੱਕ ਜਦੋਂ ਹੌਨ ਤਰਨਤਨ ਬਾਈਪੋਲ ਚ ਨਹੀਂ ਜਾ ਹੌਨ ਰਾਜਾ ਜੀ ਤਰਨਤਨ ਬਾਈਪੋਲ ਚ ਨੇ ਜੀ ਠੀਕ ਤਰਨਤਨ ਨਹੀਂ ਇਹ ਇਨਸਟਰਕਸ਼ਨਸ ਨੇ ਕੋਈ ਇਹ ਨਹੀਂ ਤੁਸੀਂ ਕਿਹਾ ਨਾ ਕਿ ਉਹ ਬਾਈਪੋਲ ਤੋਂ ਬਾਅਦ ਮੇਰੇ ਕੋਲ ਇਨਸਟਰਕਸ਼ਨ ਹੈ ਸਰ ਕਿ ਹੀ ਵੀ ਅਪੀਅਰਿੰਗ ਆਫਟਰ ਹੀ ਤਰਨਤਨ ਐਂਡ ਬਾਈਪੋਲ ਐਜ਼ ਆਫ ਨਾਊ ਵੇਅਰ ਹੀ ਇਜ਼ ਵਾਟ ਹੀ ਇਜ਼ ਡੂਇੰਗ ਆਈ ਡੋਨਟ ਅੰਡਰਸਟੈਂਡ ওকে ਜੀ ਹੂੰ ठीक थैंक यू राइट सो थैंक यू मेहरबानी सर के पहले ਤੁਸੀਂ ਯੂਆਰਵੀ ਅਥੋਰਾਈਜ਼ ਕਰ ਸਕੋ ਤੇ ਮੈਨੂੰ 3 ਵਜੇ ਮੈਂ ਸਟੇਟ ਕਰੂ ਮੰਨੇ ਜਾਏਗਾ ਠੀਕ थैंक यू सो मच सो ਬਿਲਕੁਲ ਆਪਾਂ ਦੇਖਿਆ ਕਿ ਐਸਐਸਸੀ ਕਮਿਸ਼ਨ ਦੇ ਅੱਗੇ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਲੀਗਲੀ ਟੀਮ ਪੇਸ਼ ਹੋਈ ਆ ਆਪ ਨਿੱਜੀ ਤੌਰ ਤੇ ਨਹੀਂ ਹੋਏ ਤਾਂ ਸਵਾਲ ਜਵਾਬ ਹੋਏ ਨੇ ਸਵਾਲ ਜਵਾਬ ਦੇ ਵਿੱਚ ਤੁਸੀਂ ਸਾਰਾ ਸੁਣਿਆ ਕਿ ਉਹਨਾਂ ਨੇ ਕੀ ਕਿਹਾ ਤੋ ਇਸ ਮਾਮਲੇ ਦੇ ਵਿੱਚ ਹੁਣ ਭਾਰਤੀ ਚੋਣ ਕਮਿਸ਼ਨ ਦੀ ਵੀ ਐਂਟਰੀ ਹੋ ਗਈ ਹੈ ਅੱਜ ਭਾਰਤੀ ਚੋਣ ਕਮਿਸ਼ਨ ਨੇ ਐਸਐਸਟੀ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਉਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਜੋ ਐਸਐਸਟੀ ਕਮਿਸ਼ਨ ਦੀ ਪਾਵਰ ਹੈ ਤੇ ਜੋ ਕਮਿਸ਼ਨ ਨੇ ਡਿਪਟੀ ਕਮਿਸ਼ਨਰ ਤੇ ਐਸਜੀਐਮ ਤਰਨਤਾਰਨ ਨੂੰ ਬੁਲਾਇਆ ਉਹ ਆਪਣੀਆਂ ਪਾਵਰਾਂ ਤੋਂ ਬਾਹਰ ਜਾ ਕੇ ਬੁਲਾਇਆ ਗਿਆ ਔਰ ਇੰਨਾ ਹੀ ਨਹੀਂ ਨਾਲ ਇਹ ਵੀ ਕਿਹਾ ਕਿ ਜੋ ਉਹਨਾਂ ਨੂੰ ਪੱਤਰ ਭੇਜਿਆ ਸੀ ਉਹਨਾਂ ਨੂੰ ਤਲਬ ਕੀਤਾ ਸੀ ਇਹ ਸਾਰਾ ਕੁਝ ਚੋਣ ਕਮਿਸ਼ਨ ਦਿਆਂ ਜੋ ਕੰਮ ਕਰ ਰਿਹਾ ਉਥੇ ਜਿਵੇਂ ਚੋਣ ਚੱਲ ਰਹੀ ਹੈ ਉਹਨਾਂ ਦੇ ਵਿੱਚ ਕੰਮ ਕਾਜ ਦੇ ਵਿੱਚ ਵਿਗਨ ਪਾਉਣ ਦਾ ਇੱਕ ਕੰਮ ਕੀਤਾ ਗਿਆ ਹੈ ਭਾਰਤੀ ਚੋਣ ਕਮਿਸ਼ਨ ਦੇ ਹਵਾਲੇ ਨਾਲ ਪੰਜਾਬ ਚੋਣ ਕਮਿਸ਼ਨ ਜੋ ਸੀ 7 ਉਹਨਾਂ ਨੇ ਵੀ ਇੱਕ ਪੱਤਰ ਲਿਖਿਆ ਸੋ ਉਹਨਾਂ ਨੇ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਜੇਕਰ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ ਠੀਕ ਹੈ ਕਿ ਕਮਿਸ਼ਨ ਕੋਲ ਪਾਵਰ ਹੈ ਸੋ ਮੋਟੋ ਨੋਟਿਸ ਲੈ ਸਕਦਾ ਹੈ ਉਹ ਸਰਕਾਰ ਨੂੰ ਸਲਾਹ ਦੇ ਸਕਦਾ ਪਰ ਨਿਰਣਾ ਸਰਕਾਰ ਨੇ ਲੈਣਾ ਹੁੰਦਾ ਪਰ ਇੱਥੇ ਸਾਰਾ ਕੁਝ ਕਮਿਸ਼ਨ ਨੇ ਖੁਦ ਕੀਤਾ ਕਿਉਂ ਕੀਤਾ ਇਹ ਨਹੀਂ ਹੋਣਾ ਚਾਹੀਦਾ ਸੀ ਇਸ ਦੇ ਨਾਲ ਇਹ ਵੀ ਕਿਹਾ ਕਿ ਜੋ ਕੁਝ ਪੰਜਾਬ ਦੇ ਵਿੱਚ ਇਸ ਸਮੇਂ ਐਸਸੀ ਐਸਟੀ ਕਮਿਸ਼ਨ ਨੇ ਡਿਪਟੀ ਕਮਿਸ਼ਨਰ ਤੇ ਐਸਡੀਐਮ ਨੂੰ ਤਲਬ ਕਰਕੇ ਕੀਤਾ ਉਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਖਿਲਾਫ ਤੋ ਉਸ ਸਮੇਂ ਜਦੋਂ ਤਾਲਬ ਕੀਤਾ ਸੀ ਕਿਉਂਕਿ ਅੱਜ ਆਪਾਂ ਦੇਖ ਰਹੇ ਹਾਂ ਕਿ ਅੱਜਕੱਲ ਇੱਕ ਨਵਾਂ ਟ੍ਰੈਂਡ ਸੋਸ਼ਲ ਮੀਡੀਆ ਮੀਡੀਆ ਦਾ ਇੱਕ ਟ੍ਰੈਂਡ ਹੈ ਕਿ ਜਦੋਂ ਬਹੁਤ ਸਾਰੇ ਕਮਿਸ਼ਨ ਇਦਾਂ ਦੇ ਆ ਕਿ ਜਦੋਂ ਕਿਸੇ ਦੀ ਪੇਸ਼ੀ ਹੁੰਦੀ ਹੈ ਤਾਂ ਉਹਨੂੰ ਜਨਤਕ ਤੌਰ ਤੇ ਲਾਈਵ ਕੀਤਾ ਜਾਂਦਾ ਹੈ ਤਾਂ ਕੀ ਇਹ ਲਾਈਵ ਕਰਨਾ ਸਹੀ ਹੈ ਕੁਝ ਚੀਜ਼ਾਂ ਸਹੀ ਹੁੰਦੀਆਂ ਕੁਝ ਚੀਜ਼ਾਂ ਸਹੀ ਨਹੀਂ ਹੁੰਦੀਆਂ ਤਾਂ ਕੀ ਲੱਗਦਾ ਕਿ ਆਪਾਂ ਨੂੰ ਹਰ ਚੀਜ਼ ਜਨਤਕ ਤੌਰ ਤੇ ਲਾਈਵ ਕਰਨੀ ਚਾਹੀਦੀ ਹੈ ਹਰ ਚੀਜ਼ ਨੂੰ ਜਨਤਾ ਦੇ ਸਾਹਮਣੇ ਲਿਆਉਣਾ ਚਾਹੀਦਾ ਹੈ ਤੁਸੀਂ ਸਾਰੇ ਆਪਾਂ ਦੇਖਿਆ ਕਿ ਜਦੋਂ ਪਿਛਲੇ ਦਿਨੀ ਅਮਰਿੰਦਰ ਸਿੰਘ ਰਾਜਾ ਬੜਿੰਗ ਦੇ ਮਾਮਲੇ ਦੇ ਵਿੱਚ ਤਰਨਤਾਰਨ ਦੇ ਅਧਿਕਾਰੀਆਂ ਨੂੰ ਬੁਲਾਇਆ ਗਿਆ ਤਲਬ ਕੀਤਾ ਗਿਆ ਉਹਨਾਂ ਨੂੰ ਝਾੜਾ ਵੀ ਪਾਈਆਂ ਗਈਆਂ ਆਪਾਂ ਕਾਫੀ ਕੁਝ ਦੇਖਿਆ ਸਾਰਾ ਕੁਝ মিডিਆ ਦੇ ਸਾਹਮਣੇ ਆ ਸਾਰਾ ਕੁਝ ਸੋਸ਼ਲ ਮੀਡੀਆ ਤੇ ਆ ਤੋਂ ਇਸ ਨੂੰ ਲੈ ਕੇ ਸ਼ਾਇਦ ਚੋਣ ਕਮਿਸ਼ਨ ਸਖਤ ਨਜ਼ਰ ਆਇਆ ਤੇ ਅੱਜ ਚੋਣ ਕਮਿਸ਼ਨ ਨੇ ਪੱਤਰ ਲਿਖਿਆ ਉਹਨਾਂ ਨੇ ਆਪਣੇ ਪੱਤਰ ਵਿੱਚ ਸਾਫ਼ ਵਿੱਚ ਕੀ ਹੈ ਕਿ ਜੇਕਰ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ ਉਹ 14 ਨਵੰਬਰ ਤੋਂ ਬਾਅਦ ਦਿੱਤੀ ਜਾ ਸਕਦੀ ਹੈ ਕੋਈ ਵੀ ਜਾਣਕਾਰੀ 14 ਨਵੰਬਰ ਤੋਂ ਬਾਅਦ ਲਈ ਜਾ ਸਕਦੀ ਸੀ ਪਰ ਜੋ ਅਧਿਕਾਰੀਆਂ ਨੂੰ ਤੁਸੀਂ ਹੁਣ ਬੁਲਾ ਰਹੇ ਹੋ ਇਹ ਚੋਣ ਕਮਿਸ਼ਨ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਆ ਅਜੇ ਹਾ ਨਹੀਂ ਹੋਣਾ ਚਾਹੀਦਾ ਸੋ ਇਹ ਸਾਰੀ ਜਾਣਕਾਰੀ ਅੱਜ ਆਪਾਂ ਦੇਖੀ ਹੈ ਸਾਰੇ ਲਗਭਗ ਟੋਟਲ ਜੋ ਪੰਜਾਬ ਦਾ মিডিਆ ਹਾਊਸ ਆ ਸਾਰਿਆਂ ਨੇ ਕਵਰ ਕੀਤੀ ਹੈ ਸੋ ਉਸ ਤੇ ਸਾਰੀ ਜਾਣਕਾਰੀ ਜਿਹੜੀ ਜਨਤਕ ਤੌਰ ਤੇ ਆਪਾਂ ਦੇਖੀ ਹੈ ਕਿ ਅੱਜ ਜਦੋਂ ਰਾਜਾ ਬੜਿੰਗ ਦੀ ਮੀਡੀਆ ਟੀਮ ਪਹੁੰਚੀ ਉਤੇ ਸਵਾਲ ਜਵਾਬ ਹੋਏ ਉਹ ਸਾਰਾ ਤੁਸੀਂ ਸੁਣਿਆ ਖਾਸ ਕਰਕੇ ਸਾਰੇ ਮੀਡੀਆ ਦੇ ਵਿੱਚ ਉਹ ਜਿਹੜੀ ਜਾਣਕਾਰੀ ਜਨਤਕ ਹੋਈ ਹੈ ਸੋ ਉਸ ਤੋਂ ਬਾਅਦ ਕੀ ਲੱਗਦਾ ਹੈ ਕਿ ਹੁਣ ਤਰਨਤਾਰਨ ਦੀਆਂ ਚੋਣਾਂ ਤੋਂ ਬਾਅਦ ਅਮਰਿੰਦਰ ਸਿੰਘ ਰਾੜਾ ਰਾਜਾ ਬੜਿੰਗ ਪੇਸ਼ ਹੋਣਗੇ ਪੇਸ਼ ਹੋਣਗੇ ਤਾਂ ਕੀ ਸਪਸ਼ਟਿਕਰਨ ਕੀ ਦੇਣਗੇ ਤਾਂ ਕੀ ਲੱਗਦਾ ਹੈ ਕਿ ਕਮਿਸ਼ਨ ਉਸ ਸਪਸ਼ਟਿਕਰਨ ਤੋਂ ਸੰਤੋਖਤ ਹੋਏਗਾ ਕਿਉਂਕਿ ਬਕਾਇਦਾ ਤੌਰ ਤੇ ਕਿ ਉਹਨਾਂ ਦੇ ਖਿਲਾਫ ਪਰਚਾ ਦਰਜ ਹੋ ਚੁੱਕਿਆ ਕਪੂਰਥਲਾ ਦੇ ਵਿੱਚ ਉਹ ਮਾਮਲਾ ਵੀ ਪੈਂਡਿੰਗ ਹੈ ਸੋ ਇਸ ਕਰਕੇ ਸਾਰੀਆਂ ਜਾਣਕਾਰੀਆਂ ਜਿਹੜੀਆਂ ਹੁਣ ਲਗਭਗ ਜਿਮਨੀ ਚੌਣ ਤੋਂ ਬਾਅਦ ਹੀ ਅਮਲ ਵਿੱਚ ਲਿਆਂਦੀਆਂ ਜਾਣਗੀਆਂ ਸੋ ਕੀ ਜਾਣਕਾਰੀ ਹੋਏਗੀ ਕਿਹੜੀ ਕਾਰਵਾਈ ਹੋਏਗੀ ਇਹ ਵੀ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਜਿਹੜੀ ਜਾਣਕਾਰੀ ਬਾਰੇ ਵਿਸਥਾਰਪੂਰਵਕ ਜਾਣਕਾਰੀ ਜਿਹੜੀ ਦਿੱਤੀ ਜਾਏਗੀ ਸੋ ਅੱਜ ਦੇ ਪ੍ਰੋਗਰਾਮ ਚ ਇੰਨਾ ਹੀ ਮੈਨੂ ਦੀ ਇਜਾਜ਼ਤ ਤੁਹਾਨੂੰ This program is sponsored by the Singla office, Bakersfield for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Simi Valley Family Dental Office or scan QR code to contact us.